ਜਸਪ੍ਰੀਤ ਕੈਨੇਡਾ ਭਰਾਵਾਂ ਦਾ ਚੇਚੇ ਤੌਰ ਤੇ ਧੰਨਵਾਦ ਹੈ, ਵੱਡਾ ਮਾਣ ਵੀ ਇਸ ਨਾਲ ਜੱਫਿਆਂ ਦਾ ਹੈ। ਅਗਲੇ ਮੈਚ ਦੀਆਂ ਦੋਵੇਂ ਟੀਮਾਂ ਰਸ਼ੀਨ ਦੀ ਟੀਮ ਦੇ ਮੱਲ ਮੈਦਾਨ ਦੇ ਵਿੱਚ ਆ ਜਾਣ, ਰਸ਼ੀਨ ਤੇ ਸ਼ੀਹਾਂ ਦੌਦ, ਸਾਰਿਆਂ ਦਾ ਸਤਿਕਾਰ ਕਰਦੇ ਆ। ਜੱਸੀ ਯੂ ਐਸ ਏ, ਕਰਮ ਆਸਟ੍ਰੇਲੀਆ ਤੇ ਸੋਨੀ ਯੂ ਐਸ ਏ, ਇਹਨਾਂ ਵੀਰਾਂ ਦਾ ਵੀ ਸਤਿਕਾਰ। ਪਾਲਾ ਘਲੋਟੀ ਵਾਲਾ ਕਬੱਡੀ ਪਾ ਰਿਹਾ ਹੈ। ਚਾਰ ਨੇ, ਚਾਰੇ ਦੇ ਚਾਰੇ ਤਿਆਰ ਨੇ, ਪਿੰਡ ਦਾ ਮੇਲਾ ਚੱਲਦਾ। ਓਏ ਡੱਗੋ ਵਾਲਾ ਸ਼ਰਨਾ ਫਰੀਦਕੋਟੀਆ, ਲੁਧਿਆਣਾ ਫਰੀਦਕੋਟ, ਲੁਧਿਆਣਾ ਫਰੀਦਕੋਟ, ਲੁਧਿਆਣਾ ਫਰੀਦਕੋਟ। ਆਓ ਨਜ਼ਾਰਾ ਵੱਖਰਾ ਤੇ ਨੰਬਰ
ਆ ਨਜ਼ਾਰਾ ਵੱਖਰਾ ਕੈਲਗਰੀ ਵਾਲਾ।
ਸ਼ੇਰਾਂ ਨਾਲ ਜੱਫੇ ਤੇ ਪਹਾੜਾਂ ਨਾਲ ਮੱਥੇ ਲਾਉਣਾ ਜਾਣਦੇ ਪੰਜਾਬੀ, ਜੋ ਇਰਾਦਿਆਂ ਦੇ ਪੱਕੇ, ਜਿਹੜੇ ਕੌਮ ਦੇ ਗਦਾਰ ਹੁੰਦੇ ਧਰਤੀ ਤੇ ਭਾਰ। ਬੇਈਮਾਨ ਬੰਦਿਆਂ ਨੂੰ ਪੈਂਦੇ ਲਾਹਨਤਾਂ ਤੇ ਧੱਕੇ, ਜਦੋਂ ਲਿਖਦਾ ਜੱਟ ਪੈਂਦੀ ਲੋਹੇ ਉੱਤੇ ਸੱਟ, ਰਾਜੇ ਖੇਲੇ ਦੇ ਖਿਆਲ ਹੁੰਦੇ ਅੱਗ ਨਾਲੋਂ ਤੱਤੇ। ਅੱਗ ਵਰਗਾ ਤੱਤਾ ਮੈਚ ਹੈ। ਬਰਸਾਲਪੁਰੀਆ ਫੜ ਤਿਆਰੀ ਜਾਂ ਪਾਲਿਆ ਵੱਜ ਕਿਸੇ ਦੀ ਹਿੱਕ 'ਚ। ਓਏ ਭੱਜ ਮੱਲਾ, ਓਏ ਭੱਜ ਮੱਲਾ, ਓਏ ਭੱਜ ਮੱਲਾ, ਏ ਇੱਥੇ ਰੱਖ।
ਆ ਫਰੀਦਕੋਟੀਆ ਕਿੱਥੇ ਭੱਜਣ ਦਿੰਦਾ ਬੂਟੇ ਬਾਈ, ਕਿੱਥੇ ਭੱਜਣ ਦਿੰਦਾ ਹੈ। ਇਧਰ ਮੋਹਿਤ ਹੈ ਮੁੰਡਾ ਵੀ ਜੋਧਨਾ ਰੇਡਾਂ ਪਾਉਂਦਾ ਹੈ, ਮੁੰਡਾ ਧਲੇਰ ਵਾਲਾ ਵੀ ਅਣਖੀ ਹੈ।
ਬਾਈ ਵੀਰ ਵੀਰ ਬਣ ਕੇ ਪ੍ਰਬੰਧ ਕਹਿੰਦੇ ਮੈਚ ਰੋਕ ਲੈ ਇੱਕ ਮਿੰਟ ਯਾਰ, ਗਰਾਊਂਡ ਗਰਾਊਂਡ ਪਹਿਲੇ ਰੁਕ ਜਾ ਵੀਰ ਬਣ ਕੇ, ਭਰਾ ਬਣ ਕੇ ਯਾਰ।
ਪਾਲਾ ਹਾਂ।
ਆ ਪ੍ਰਬੰਧਕ ਆਏ ਯਾਰ, ਜਿਹੜੇ ਪਲੇਅਰ ਜਾਂ ਸਾਡੇ ਵੀਰ ਜਿਨ੍ਹਾਂ ਦੀ ਕੋਈ ਡਿਊਟੀ ਨਹੀਂ ਗਰਾਊਂਡ ਦੇ ਵਿੱਚ, ਪਲੀਜ਼ ਹੱਥ ਬੰਨ ਕੇ ਯਾਰ ਬਹਿ ਜਾਓ ਥੱਲੇ। ਇੱਕ ਮੈਂ ਤੁਹਾਨੂੰ ਬੇਨਤੀ ਕਰਨਾ ਚਾਹਣਾ, ਖਿਡਾਰੀਆਂ ਨੇ ਖੇਡ ਕੇ ਪੈਸੇ ਲੈ ਕੇ ਜਾਣੇ ਆ, ਅਸੀਂ ਬੋਲ ਕੇ ਜਾਣੇ ਆ, ਲਾਈਟਾਂ ਵਾਲੇ ਨੇ ਆਪਣੇ ਪੈਸੇ ਲੈ ਜਾਣੇ ਆ। ਆਹ ਜਿਹੜੇ ਲੋਕ ਆਪਣੇ ਲਈ ਖੜੇ ਆ, ਇਹ ਆਪਣਾ ਖਰਚਾ ਜੇਬ ਚੋਂ ਕਰਕੇ ਆਉਂਦੇ ਆ। ਭਰਾ ਬਣ ਕੇ ਇਹਨਾਂ ਲਈ ਸੋਚੋ ਜਰਾ, ਇਹਨਾਂ ਨੂੰ ਕਬੱਡੀ ਵੇਖਣ ਤੋਂ ਤੁਹਾਡੇ ਗਾੜੀ ਹੱਥ ਬੰਨ ਕੇ ਬੇਨਤੀ ਹੈ। ਰੇਡ ਪੈਂਦੀ ਤੇ ਬਿੱਲਾ ਗੱਲ ਕਰਦਾ।
ਲਓ ਸ਼ਾਨਾ ਡੱਗੋ ਰਮਾਣੇ ਵਾਲਾ ਹੈ। ਪਾਲੇ ਦੀ ਕਬੱਡੀ ਉੱਤੇ ਫੈਸਲਾ ਕੀ ਹੈ ਵੀ ਅੰਕ ਕਿਹਦੇ ਖਾਤੇ ਜੁੜੂਗਾ। ਇਹ ਗੌਰਵ ਨੇ ਟੀਮ ਬਣਾਈ ਹੈ, ਸੰਤੂ ਹੁਣਾਂ ਦੀ ਟੀਮ ਹੈ, ਬੜੀ ਟੌਪ ਦੀ ਟੀਮ ਬਣੀ ਹੈ। ਜਿੱਤ ਕੇ ਕੌਣ ਜਾਊਗਾ ਇਹ ਸਮੇਂ ਦੀਆਂ ਬਾਤਾਂ ਹੈ। ਮੈਚ ਆ ਜਿਹੜਾ ਇਸ ਤੋਂ ਅਗਲਾ ਹੋਣਾ ਹੈ, ਦੋਨੋਂ ਟੀਮਾਂ ਨੇੜੇ ਰਹਿਣ ਬਾਈ। ਜਿਹੜਾ ਇਸ ਤੋਂ ਅਗਲਾ ਮੈਚ ਹੋਣਾ, ਦੋਨੋਂ ਟੀਮਾਂ ਰੈਡੀ ਰਹਿਣ। ਜਿੰਦਰਾ ਜੀ ਪੁਆਇੰਟ ਕਿਹਦਾ ਜੀ? ਪੁਆਇੰਟ ਜਿਹੜਾ ਪੁਆਇੰਟ ਕਹਿੰਦੇ ਫੈਸਲਾ ਰੈਫਰੀ ਨੇ ਕਰਤਾ ਹੈ ਉਹੀ ਮੰਨਿਆ ਜਾਊਗਾ। ਪੁਆਇੰਟ ਆ ਪੁਆਇੰਟ ਸਟਾਪਰ ਦਾ ਜੀ, ਪੁਆਇੰਟ ਪੁਆਇੰਟ।